ਪੰਜ ਆਬਾਂ ਦੀ ਧਰਤੀ ਕਹੇ ਜਾਂਦੇ ਪੰਜਾਬ ਦਾ ਧਰਤੀ ਹੇਠਲਾ ਪਾਣੀ ਗੰਧਲਾ ਹੋ ਚੱਲਿਆ, ਜਿਸ ਦੀਆਂ ਇਹ ਤਸਵੀਰਾਂ ਜ਼ਿਲ੍ਹਾ ਹੁਸ਼ਿਆਰਪੁਰ ਦੇ ਬਲਾਕ ਮੁਕੇਰੀਆਂ ਦੇ ਪਿੰਡ ਬਿਸ਼ਨਪੁਰ, ਖਾਨਪੁਰ ਅਤੇ ਕਈ ਹੋਰ ਪਿੰਡਾਂ ਤੋਂ ਨਿਕਲ ਕੇ ਸਾਹਮਣੇ ਆਈਆਂ ਨੇ। ਇਹਨਾਂ ਪਿੰਡਾਂ ਦੇ ਖੇਤਾਂ 'ਚ ਲੱਗੇ ਟਿਊਬਵੈੱਲਾਂ ਦੇ ਵਿੱਚੋਂ ਗੰਦਾ ਪਾਣੀ ਆਉਣ ਦੇ ਨਾਲ ਲੋਕਾਂ 'ਚ ਸਹਿਮ ਦਾ ਮਾਹੌਲ ਹੈ। ਲੋਕਾਂ ਦਾ ਕਹਿਣਾ ਹੈ ਕਿ ਇਹ ਪਾਣੀ ਪੀਣਾ ਉਹਨਾਂ ਦੀ ਮਜਬੂਰੀ ਹੈ ਤੇ ਇਸ ਨੂੰ ਪੀਣ ਦੇ ਨਾਲ ਕੈਂਸਰ ਅਤੇ ਕਾਲਾ ਪੀਲੀਆ ਵਰਗੀਆਂ ਬਿਮਾਰੀਆਂ ਫੈਲ ਰਹੀਆਂ ਨੇ। ਪਿੰਡ ਵਾਸੀਆਂ ਦਾ ਇਲਜ਼ਾਮ ਹੈ ਕਿ ਨੇੜਲੀ ਖੰਡ ਮਿੱਲ ਦੇ ਵੱਲੋਂ ਡੂੰਘਾ ਬੋਰ ਕਰਕੇ ਮਿੱਲ ਦਾ ਗੰਦਾ ਪਾਣੀ ਸਿੱਧਾ ਜ਼ਮੀਨ ਦੇ ਵਿੱਚ ਪਾਇਆ ਜਾ ਰਿਹਾ ਹੈ, ਜਿਸ ਕਾਰਨ ਇਹ ਹਾਲਾਤ ਪੈਦਾ ਹੋਏ ਨੇ। ਲੋਕਾਂ ਨੇ ਇਹ ਵੀ ਇਲਜ਼ਾਮ ਲਗਾਏ ਨੇ ਕਿ ਖੰਡ ਮਿੱਲ ਦੀ ਚਿਮਨੀ ਦੇ ਵਿੱਚੋਂ ਉੱਠਦੇ ਧੂੰਏਂ ਦੇ ਨਾਲ ਰਾਖ ਵੀ ਵੱਡੇ ਪੱਧਰ ਦੇ ਉੱਤੇ ਉਹਨਾਂ ਦੇ ਘਰ ਦੇ ਵਿੱਚ ਆਉਂਦੀ ਹੈ, ਜਿਸ ਕਾਰਨ ਉਹਨਾਂ ਦਾ ਜਿਉਣਾ ਮੁਹਾਲ ਹੋ ਗਿਆ ਹੈ। ਉਹਨਾਂ ਦਾ ਕਹਿਣਾ ਹੈ ਕਿ ਆਪਣੀ ਇਸ ਸਮੱਸਿਆ ਬਾਰੇ ਉਹਨਾਂ ਕਈ ਵਾਰ ਪ੍ਰਸ਼ਾਸਨ ਨੂੰ ਜਾਣੂ ਕਰਵਾਇਆ, ਪਰ ਕੋਈ ਹੱਲ ਨਹੀਂ ਨਿਕਲਿਆ। ਦਿੱਲੀ ਤੋਂ ਵੀ ਇਸ ਪਾਣੀ ਦੇ ਨਮੂਨੇ ਭਰਨ ਦੇ ਲਈ ਮਾਹਿਰਾਂ ਦੀ ਟੀਮ ਆਈ ਸੀ, ਪਰ ਉਸ ਦੇ ਵੱਲੋਂ ਵੀ ਕੋਈ ਢੁਕਵਾਂ ਭਰੋਸਾ ਨਹੀਂ ਦਿੱਤਾ ਗਿਆ। ਲੋਕਾਂ ਦੀ ਮੰਗ ਹੈ ਕਿ ਖੰਡ ਮਿੱਲ ਨੂੰ ਫੌਰਨ ਬੰਦ ਕੀਤਾ ਜਾਏ ਤੇ ਨਾਲ ਹੀ ਉੱਚ ਪੱਧਰੀ ਜਾਂਚ ਕੀਤੀ ਜਾਏ ਕਿ ਗੰਦਲਾ ਪਾਣੀ ਜ਼ਮੀਨ ਦੇ ਵਿੱਚ ਕਿਵੇਂ ਪਾਇਆ ਜਾ ਰਿਹਾ ਹੈ।
ਸਮੱਸਿਆ ਸਾਡੀ ਇਹੋ ਹੀ, ਇੱਕ ਤੇ ਪਾਣੀ ਦੀ ਪ੍ਰੋਬਲਮ ਬਹੁਤ, ਬਾਕੀ ਸਵੇਰੇ ਸੁੱਤੇ ਉੱਠਦਿਆਂ ਸਾਨੂੰ ਟੋਕਰਾ ਸਵਾਹ ਦਾ ਇਕੱਠਾ ਕਰਨਾ ਪੈਂਦਾ, ਫਿਰ ਅਸੀਂ ਬਾਹਰ ਪੈਰ ਰੱਖ ਸਕਦੇ ਹਾਂ। ਇੰਨੀ ਪ੍ਰੋਬਲਮ ਆ, ਕੱਪੜਾ ਅਸੀਂ ਬਾਹਰ ਨਹੀਂ ਸੁਕਾ ਸਕਦੇ, ਕੋਈ ਦੋ ਪ੍ਰਾਹੁਣੇ ਲੈ ਕੇ ਅਸੀਂ ਨਹੀਂ ਬਾਹਰ ਬਹਿ ਸਕਦੇ, ਕੋਈ ਰਾਤ ਨੂੰ ਸੌਂ ਨਹੀਂ ਸਕਦੇ ਗਰਮੀਆਂ ਨੂੰ। ਸਾਨੂੰ 12 ਮਹੀਨੇ ਇੰਨੀ ਪ੍ਰੋਬਲਮ ਆ, ਮੱਖੀ ਮੱਛਰ ਕਹਿਰ ਦਾ ਇਹਨੇ ਇਕੱਠਾ ਕਰ ਲਿਆ ਸਾਰਾ। ਇਹਨਾਂ ਨੇ ਪਾਣੀ ਪਿੰਡ ਵੱਲ ਨੂੰ ਪੈਪਾਂ ਪਾ ਕੇ, ਖੂਹ ਪਾ ਕੇ ਕੱਢ ਛੱਡਿਆ ਪਾਣੀ। ਸਾਰੇ ਨਲਕਿਆਂ ਦੇ, ਖੂਹਾਂ ਦੇ ਸਭ ਗੰਦੇ ਹੋ ਗਏ ਤੇ 10-12 ਮੌਤਾਂ ਸਾਡੇ ਕੈਂਸਰ ਨਾਲ ਹੁੰਦੀਆਂ ਹਰ ਵਾਰੀ। ਕਿਸੇ ਨੂੰ ਦਮਾ ਹੈ, ਕਿਸੇ ਨੂੰ ਟੀਬੀ ਹੈ, ਕੋਈ ਨਾ ਕੋਈ ਬਿਮਾਰੀ। ਸਾਡਾ ਕੋਈ ਮਸਲਾ ਹੀ ਨਹੀਂ ਹੱਲ ਕਰ ਰਿਹਾ, ਨਾ ਮਿੱਲ ਕਰ ਰਹੀ, ਨਾ ਸਰਕਾਰ ਕਰ ਰਹੀ।
ਇਹ ਸਾਰੀ ਬਿਲਕੁਲ ਮਿਲ ਦੀ ਸੁਆਹ ਜੀ ਆ ਰਹੀ ਹੈ ਤੇ ਕਈ ਵਾਰੀ ਮੈਂ ਪਹਿਲਾਂ ਵੀ ਦੋ ਤਿੰਨ ਵਾਰੀ ਡੀਸੀ ਆਫਿਸ ਹੁਸ਼ਿਆਰਪੁਰ ਨੂੰ ਵਿਦ ਈਮੇਲ ਫੋਟੋਗ੍ਰਾਫ ਭੇਜੇ ਹੈ, ਪਰ ਉੱਥੋਂ ਕੋਈ ਸਾਨੂੰ ਜਵਾਬ ਨਹੀਂ ਆਇਆ। ਮਿਲ ਦੇ ਸੀਐਮਡੀ ਸਾਹਿਬ ਨਾਲ ਵੀ ਇੱਕ ਵਾਰੀ ਮੇਰੀ ਟਾਕ ਹੋਈ ਸੀਗੀ ਵੀ ਇਸ ਦਾ ਪ੍ਰਬੰਧ ਕੀਤਾ ਜਾਵੇ, ਕੋਈ ਫਿਲਟਰ ਲਗਾਏ ਜਾਣ, ਪਰ ਸਾਨੂੰ ਆਸ਼ਵਾਸਨ ਦੇ ਦਿੰਦੇ ਨੇ, ਪਰ ਹੁੰਦਾ ਇੱਦਾਂ ਨਹੀਂ ਹੈ। ਸੋ ਸਾਡੀ ਪੁਰਜ਼ੋਰ ਅਪੀਲ ਹੈ ਕਿ ਇਸ ਚੀਜ਼ ਦੀ ਸਮੱਸਿਆ ਦਾ ਜਲਦੀ ਤੋਂ ਜਲਦੀ ਹੱਲ ਕੀਤਾ ਜਾਵੇ ਤਾਂ ਕਿ ਇਲਾਕੇ ਦੇ ਲੋਕਾਂ ਦੀ ਜਿਹੜੀ ਸਮੱਸਿਆ ਉਹ ਦੂਰ ਹੋਵੇ ਅਤੇ ਉਹਨਾਂ ਦੀ ਸਿਹਤ ਨਾਲ ਖਿਲਵਾੜ ਨਾ ਹੋਵੇ।
ਉਧਰ ਲੋਕਾਂ ਦੇ ਇਹਨਾਂ ਇਲਜ਼ਾਮਾਂ ਸੰਬੰਧੀ ਖੰਡ ਮਿੱਲ ਦੇ ਜੀਐਮ ਦਾ ਕਹਿਣਾ ਹੈ ਕਿ ਉਹਨਾਂ ਦੇ ਵੱਲੋਂ ਕਿਸੇ ਵੀ ਤਰ੍ਹਾਂ ਨਾਲ ਮਿੱਲ ਦਾ ਗੰਦਲਾ ਪਾਣੀ ਜ਼ਮੀਨ ਦੇ ਹੇਠਾਂ ਨਹੀਂ ਪਾਇਆ ਜਾ ਰਿਹਾ, ਜਿਸ ਦੀ ਭਾਵੇਂ ਜਾਂਚ ਕਰਵਾ ਲਈ ਜਾਵੇ। ਹਾਂ, ਉਹਨਾਂ ਇਹ ਜ਼ਰੂਰ ਮੰਨਿਆ ਹੈ ਕਿ ਚਿਮਨੀ ਦੇ ਵਿੱਚੋਂ ਧੂੰਏਂ ਦੇ ਨਾਲ-ਨਾਲ ਕੁਝ ਰਾਖ ਜ਼ਰੂਰ ਉੱਡ ਰਹੀ ਹੈ, ਜਿਸ ਨੂੰ ਛੇਤੀ ਠੀਕ ਕਰਵਾ ਲਿਆ ਜਾਏਗਾ।
पहली बात तो ये है कि इस फैक्ट्री का पानी कहीं बाहर जा रहा है, बिल्कुल बात तथ्यहीन है। दूसरा ये भी ब्लेम लगाया जा रहा है कि फैक्ट्री ने बोर करके पानी को ज़मीन के अंदर डाला है। एक भी बोर या दो डेड बोर भी क्यों ना हो, किसी भी तरह का बोर यदि फैक्ट्री के अंदर ये मिलता है तो इसके लिए मैनेजमेंट पूर्ण रूप से जिम्मेदार है। कोई भी एक ड्रॉप भी पानी कभी इस तरीके से फैक्ट्री ने नहीं डाला, केवल ट्रीट पानी वो भी पौधों में दिया जाता है। नंबर तीसरी बात है कि राखी वाली बात सुहा जो, क्योंकि हमारा एक बॉयलर लगा है काफ़ी कैपेसिटी का, जो 200 टन का बॉयलर है, 40 मेगावाट टरबाइन है, नई मशीनरी है, उसमें राखी ज़रूर कुछ निकली है, मेरी भी संज्ञान में आई है बात ये। मैंने गांव के लोगों से बातचीत भी करी कि क्योंकि जिस पार्टी ने इस बॉयलर को लगाया उसको हमने बुलवा लिया इमीडिएट, वो आके इसको जो इसमें कमी है उसको ठीक करेगी। एक हफ्ते के अंदर ये राखी वाली समस्या ख़त्म हो जाएगी।
ਦੂਜੇ ਪਾਸੇ ਲੋਕਾਂ ਨੂੰ ਦਰਪੇਸ਼ ਇਸ ਮੁਸ਼ਕਿਲ ਬਾਰੇ ਜਦੋਂ ਐਸਡੀਐਮ ਦੇ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਜੋ ਜਵਾਬ ਦਿੱਤਾ ਹੈ, ਉਹ ਕਾਫੀ ਹੈਰਾਨ ਕਰਨ ਵਾਲਾ ਸੀ। ਐਸਡੀਐਮ ਸਾਹਿਬ ਕਹਿੰਦੇ ਨੇ ਕਿ ਇਹ ਮਸਲਾ ਉਹਨਾਂ ਦੇ ਧਿਆਨ ਦੇ ਵਿੱਚ ਹੁਣੇ ਆਇਆ ਹੈ, ਜਦੋਂ ਕਿ ਇਸ ਤੋਂ ਪਹਿਲਾਂ ਉਹਨਾਂ ਕੋਲ ਕਿਸੇ ਨੇ ਇਸ ਮਸਲੇ ਬਾਰੇ ਗੱਲ ਹੀ ਨਹੀਂ ਕੀਤੀ। ਉਹਨਾਂ ਭਰੋਸਾ ਦਿੱਤਾ ਹੈ ਕਿ ਛੇਤੀ ਇਸ ਦੀ ਪੜਤਾਲ ਜ਼ਰੂਰ ਕਰਾਈ ਜਾਏਗੀ।
ਇਹਦੇ ਵਿੱਚ ਅਸੀਂ ਸਬ ਡਿਵੀਜ਼ਨ ਲੈਵਲ ਤੇ ਇੱਕ ਕਮੇਟੀ ਬਣਾ ਕੇ, ਜਿਹਦੇ ਵਿੱਚ ਕਿ ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ ਅਤੇ ਹੋਰ ਮਹਿਕਮਿਆਂ ਦੇ ਜਿਹੜੇ ਮੈਂਬਰਸ ਹੋਣਗੇ, ਸੋ ਉਹਨਾਂ ਤੋਂ ਅਸੀਂ ਇਹਦਾ ਬਕਾਇਦਾ ਜ਼ਮੀਨੀ ਜਾਂਚ ਕਰਵਾ ਕੇ ਸੋ ਜੋ ਬਣਦੀ ਕਾਰਵਾਈ ਉਹ ਕੀਤੀ ਜਾਏ। ਮੈਨੂੰ ਤੁਹਾਡੇ ਵੱਲੋਂ ਇਹ ਇਸ ਸੰਬੰਧੀ ਦੱਸਿਆ ਗਿਆ। ਪਹਿਲਾਂ ਮੇਰੇ ਧਿਆਨ ਦੇ ਵਿੱਚ ਨਾ ਪਿੰਡਾਂ ਵੱਲੋਂ ਕੋਈ ਦਰਖਾਸਤ ਆਈ ਹੈ, ਨਾ ਕੋਈ ਹੋਰ ਕਿਸੇ ਨੇ ਆ ਕੇ ਇਸ ਸੰਬੰਧੀ ਕੋਈ ਦਰਖਾਸਤ ਦਿੱਤੀ ਹੈ।
ਬਹਿਰਹਾਲ ਹੁਣ ਵੇਖਣਾ ਹੋਏਗਾ ਕਿ ਐਸਡੀਐਮ ਸਾਹਿਬ ਦੇ ਭਰੋਸੇ ਨੂੰ ਕਦੋਂ ਬੂਰ ਪੈਂਦਾ ਹੈ ਤੇ ਉਹ ਕਦੋਂ ਜਾਂਚ ਆਰੰਭਦੇ ਨੇ ਤੇ ਲੋਕਾਂ ਦੇ ਵੱਲੋਂ ਖੰਡ ਮਿਲ ਤੇ ਜੋ ਇਲਜ਼ਾਮ ਲਗਾਏ ਜਾ ਰਹੇ ਨੇ, ਉਹਨਾਂ ਦੀ ਕੀ ਅਸਲ ਸੱਚਾਈ ਹੈ। ਪਰ ਇਸ ਗੱਲ ਤੋਂ ਵੀ ਇਨਕਾਰ ਨਹੀਂ ਕੀਤਾ ਜਾ ਸਕਦਾ ਕਿ ਜੋ ਧਰਤੀ ਹੇਠਲਾ ਪਾਣੀ ਗੰਧਲਾ ਹੋ ਰਿਹਾ ਹੈ, ਉਸ ਦੀ ਕੋਈ ਵਜ੍ਹਾ ਹੈ। Tarsem Pappu, PTC news, Mukerian.